ਕੁੜੀ ਤਗਰੀਬ ਕਬਰੀ ਹੋਈ ਹੈ ਮਹਿਤਾ ਏਰੀਏ ਦੇ ਵਿੱਚ ਐਸ ਐਚਓ ਮਹਿਤਾ ਤੇ ਐਸ ਆਈ ਬਲਵਿੰਦਰ ਸਿੰਘ ਹੁੜਾ ਨੇ ਬੁੱਕਰ ਤੋਂ ਜਿਹੜਾ ਖੱਬੇ ਰਾਜਪੁੱਤਰਾਂ ਜਾਂਦਾ ਰੋਡ ਉਹ ਤੇ ਲਿੰਕ ਰੋਡ ਦੇ ਉੱਤੇ ਇਹਨਾਂ ਨੂੰ ਮੁਕਰੀ ਹੋਈ ਸੀ ਤੇ ਉੱਥੇ ਇਹਨਾਂ ਨੇ ਨਾਕਾ ਲਾਇਆ ਸੀ ਨਾਕਾਬਕ ਇਹਨਾਂ ਨੇ ਦੋ ਮੋਟਰਸਾਈਕਲ ਵਾਲਿਆਂ ਨੂੰ ਰੋਕਿਆ ਜਿਹੜੇਾਂ ਨੂੰ ਸ਼ੱਕ ਪਿਆ ਉਹਨਾਂ ਦੇ ਨਾਛਾ ਲੜਦ ਪਰ ਮਿੰਨ ਇਹਨਾਂ ਨੇ ਮੌਕੇ ਦੇ ਉੱਤੇ ਬੁਲਾਇਆ ਜਿਹਦੇ ਤੇ ਅਸੀਂ ਜਾ ਕੇ ਦੋ ਬੰਦੇ ਜਿਹੜੇ ਰੌਡਾ ਕੀਤਾ ਕਲਪੂ ਬਾਕੀ ਇਹ ਇਸ ਕੰਮ ਦੇ ਵਿੱਚ ਇਨਵੋਲਵ ਹੈਗੇ ਆ ਜੋ ਪਹਿਲੀ ਪੁੱਛ ਗਏ ਸੀ ਦੇ ਵਿੱਚ ਆਇਆ ਕਿ ਇਹ ਕਾਫੀ ਬੰਦਿਆਂ ਦੇ ਕੰਟ੍ਰੈਕਟ ਦੇ ਵਿੱਚ ਹੈਗੇ ਆ ਆਪ ਵੀ ਸੇਲ ਕਰਦੇ ਆ ਤੇਗਾ ਸਪਲਾਈ ਵੀ ਕਰਦੇ ਆ ਕੀਮਤ ਇੰਟਰਨੈਸ਼ਨਲ ਲੈਵਲ ਤੇ ਤਾਂ 5 ਕਰੋੜ ਕਿਲੋ ਦੀ ਹੈਗੀ ਆ ਤੇ ਉਸ ਹਿਸਾਬ ਦੇ ਨਾਲ ਇਹ ਤੁਸੀਂ ਦੇਖ ਲਓ ਵੀ 1 ਕਿਲੋ 596 ਗ੍ਰਾਮ ਸਮੇਤ ਸਾਡੇ ਕੋਲ ਜਿਹੜਾ ਇਹ ਪਾਗਰ ਹੈ ਆਹ ਕੀ ਤੇ ਤਕਰੀਬਨ 7 ਕਰੋੜ ਦੀ ਹੈਗੀ ਅੱਜ ਸੀ ਜਿਹੜਾ ਪੰਜਾਬ ਸਰਕਾਰ ਆਪਣੇ ਸੀਐਮ ਸਾਹਿਬ ਦੇ ਜਿਹੜਿਆ ਦੇਸ਼ਾ ਨਿਰਦੇਸ਼ਾ ਹੈ ਜਿਹੜਾ ਜੁਦ ਨਸ਼ਾ ਮਰੋਧ ਚੱਲ ਰਿਹਾ ਉਹਦੇ ਤਹਿਤ ਸਾਡੇ ਜੰਡਿਆਲਾ ਜਿਹੜੀ ਸਬ-ਡਿਵੀਜ਼ਨ ਦੇ ਵਿੱਚ ਅਸੀਂ ਮਹਿੰਮ ਛੇੜੀ ਆ ਮਾਨਯੋਗ ਡੀਆਈ ਸਾਹਿਬ ਬਾਰਡਰ ਇੰਜ ਤੇ ਐਸਐਸਪੀ ਸਾਹਿਬ ਹਾਜ਼ਰ ਦੇ ਹਾਜ਼ਰੀ ਸ਼੍ਰੀ ਮਨਿੰਦਰ ਸਿੰਘ ਜਮਾਦੀ ਜੋ ਗਵਾਈ ਨੇ ਅਸੀਂ ਇਹ ਇੱਕ ਮਹਿੰਮ ਛੇੜੀ ਆ ਇਹਦੇ ਵਿੱਚ ਸਾਨੂੰ ਕੱਲ ਸ਼ਾਮ ਨੂੰ ਬੜੀ ਤਗੜੀ ਰਿਕਵਰੀ ਹੋਈ ਆ ਮਾਤਾ ਏਰੀਆ ਦੇ ਵਿੱਚ ਐਸ ਐਚਓ ਮੇਤਾ ਤੇ ਐਸ ਆਈ ਬਲਵਿੰਦਰ ਸਿੰਘ ਹੁਣਾਂ ਨੇ ਬੁਟਰ ਤੋਂ ਜਿਹੜਾ ਖੱਬੇ ਰਾਜਪੂਤਾਂ ਨੂੰ ਜਾਂਦਾ ਰੋਡ ਉਹਦੇ ਲਿੰਕ ਰੋਡ ਦੇ ਉੱਤੇ ਇਹਨਾਂ ਨੇ ਮੁਕਰੀ ਹੋਈ ਸੀ ਤੇ ਉੱਥੇ ਇਹਨਾਂ ਨੇ ਨਾਕਲ ਆਇਆ ਸੀ ਮੁਕਰੀ ਦੇ ਮੁਤਾਬਕ ਇਹਨਾਂ ਨੇ ਦੋ ਮੋਟਰਸਾਈਕਲ ਵਾਲਿਆਂ ਨੂੰ ਰੋਕਿਆ ਜਿਹੜਿਆਂ ਨੂੰ ਸ਼ੱਕ ਪਿਆ ਉਹਨਾਂ ਦੇ ਨਾਸ਼ਾ ਹੋਦਾ ਪਰ ਮੈਨੂੰ ਇਹਨਾਂ ਨੇ ਮੌਕੇ ਦੇ ਉੱਤੇ ਬੁਲਾਇਆ ਜਿੱਦੇ ਤੇ ਅਸੀਂ ਜਾ ਕੇ ਦੋ ਬੰਦੇ ਜਿਹੜੇ ਰੌਂਡ ਅਪ ਕੀਤੇ ਕੁਲਦੀਪ ਸਿੰਘ ਪੁੱਤਰ ਸਰਦੇਵ ਸਿੰਘ ਬਸ ਇਹ ਖੱਬੇ ਰਾਜਪੂਤਾਂ ਤੇ ਅਭੀਦੀਪ ਸਿੰਘ ਪੁੱਤਰ ਅਜੀਤ ਸਿੰਘ ਵਾਸੀ ਬਸਰਾਵਾ ਇਹ ਥਾਣਾ ਕਾਤਿਆਂ ਦੇ ਵਿੱਚ ਹੈ ਡਿਸਟ੍ਰਿਕਟ ਗੁਰਦਾਸਪੁਰ ਦੇ ਇਹ ਦੋਨੇ ਬੰਦਿਆਂ ਨੂੰ ਰਾਉਂਡ ਅਪ ਕੀਤਾ ਤੇ ਪ੍ਰੋਪਰ ਚੈਨਲ ਅਸੀਂ ਇਹਨਾਂ ਦੀ ਸਰਚ ਕੀਤੀ ਹੈ ਜਿਹੜੀ ਇਹਨਾਂ ਤੋਂ 1 ਕਿਲੋ ਤੇ 596 ਗ੍ਰਾਮ ਹੀਰਨ ਮਿਲੀ ਹੈ ਤੇ ਕੰਪਲਟਿੰਗ ਦਾ ਮੋਟਰਸਾਈਕਲ ਚੁਰਕਾਵਰ ਕੀਤਾ ਇਹਨਾਂ ਦੇ ਕੋਲ ਇਸ ਕਿੱਥੋਂ ਲੱਗੇ ਆ ਰਹੇ ਨੇ ਕਿ ਕਿੱਥੇ ਇਹਨਾਂ ਨੇ ਸਫਾਰੀ ਕਰੀ ਜੀ ਇਹ ਲੈ ਕੇ ਤਾਂ ਪਿੰਡ ਆਪਣੇ ਪਿੰਡ ਤੋਂ ਹੋ ਕੇ ਤੇ ਅੰਮ੍ਰਿਤਸਰ ਨੂੰ ਕਹਿੰਦੇ ਜਾ ਰਹੇ ਆ ਅਸੀਂ ਉਹ ਤੇ ਬਾਕੀ ਸਾਡੀ ਅਜੇ ਤਫ਼ਤੀਸ਼ ਚੱਲ ਰਹੀ ਹੈ ਦਾ ਬੈਕਵਰਡ ਤੇ ਫਾਰਵਰਡ ਲਿੰਕ ਅਸੀਂ ਖੰਗਾਲ ਰਹੇ ਆ ਇਹ ਹੁਣ ਅੱਜ ਅਸੀਂ ਪੇਸ਼ ਕਰਕੇ 3 ਦਿਨ ਦੇ ਪੁਲਿਸ ਰਿਪੋਰਟ ਤੇ ਲੈ ਲਏ ਕਿ ਪ੍ਰੋਫੈਸ਼ਨਲ ਲੱਗੇ ਕਿ ਅਸੀਂ ਨਹੀਂ ਨਹੀਂ ਅਜੇ ਬਾਕੀ ਉਹ ਅਸੀਂ ਇਹਨਾਂ ਦਾ ਚੈੱਕ ਕਰਵਾ ਰਹੇ ਆ ਥਾਣੇ ਤੋਂ ਇਹਨਾਂ ਦੇ ਜਿਹੜੇ ਸੰਬੰਧਿਤ ਹੈਗੇ ਆ ਬਾਕੀ ਇਹ ਇਸ ਕੰਮ ਦੇ ਵਿੱਚ ਇਨਵੋਲਵ ਹੈਗੇ ਆ ਜੋ ਪਹਿਲੀ ਪੁੱਛ ਗਿਸ਼ ਦੇ ਵਿੱਚ ਆਇਆ ਕਿ ਕਾਫੀ ਬੰਦਿਆਂ ਦੇ ਕੰਟ੍ਰੈਕਟ ਦੇ ਵਿੱਚ ਹੈਗੇ ਆ ਆਪ ਵੀ ਸੇਲ ਕਰਦੇ ਆ ਤੇ ਗਾਂ ਸਪਲਾਈ ਵੀ ਕਰਦੇ ਆ ਧਿਆਨ ਹੁਣ ਕਰਨਾ ਕਿ ਗਾਂ ਤੋਂ ਕੀ ਕਰਨਾ ਜੀ ਕੋਈ ਥਿਆਰ ਨਹੀਂ ਬਰਾਮਦ ਕੀਤਾ ਨਾ ਨਹੀਂ ਨਹੀਂ ਇਹਨਾਂ ਕੋਲ ਥਿਆਰ ਨਹੀਂ ਕੋਈ ਬਰਾਮਦ ਇਹਨਾਂ ਦੇ ਪਾਕਿਸਤਾਨ ਦੇ ਨਾਲ ਲਿੰਕ ਨਹੀਂ ਹੈਗੇ ਇਹਨਾਂ ਦੇ ਜੀ ਫਿਲਹਾਲ ਤਾਂ ਇਹਨਾਂ ਦੇ ਨਹੀਂ ਜਾਊਗਾ ਅੱਗੇ ਜਿਹੜੇ ਇਹਨਾਂ ਦੇ ਗਾਂ ਬੰਦੇ ਫੜੇ ਜਾਊਂਗੇ ਉਹ ਚਾਂਸ ਲੱਗਦੇ ਆ ਉਹਨਾਂ ਦੇ ਕਿਉਂਕਿ ਜਿਹੜੀ ਇੰਨੀ ਵੱਡੀ ਮਾਤਰਾ ਦੇ ਵਿੱਚ ਇਹਨੂੰ ਆ ਰਹੀ ਆ ਉਹ ਅਕਸਰੋਂ ਤੋਂ ਪਾਕਿਸਤਾਨ ਤੋਂ ਹੀ ਆ ਰਹੀ ਹੈ ਤੇ ਉਹ ਅਸੀਂ ਪੂਰੇ ਤੋਂ ਪੂਰਾ ਇਹ ਆਪਣੇ ਤਫ਼ਤੀਸ਼ ਦੇ ਵਿੱਚ ਲਿਆਵਾਂਗੇ ਇਹ ਜੀ ਬੜੀ ਨਹੀਂ ਹੈ ਇਹਦੀ ਕੀਮਤ ਦਾ ਸਵਾਲ ਕੀਮਤ ਇੰਟਰਨੈਸ਼ਨਲ ਲੈਵਲ ਤੇ ਤਾਂ 5 ਕਰੋੜ ਕਿਲੋ ਦੀ ਹੈਗੀ ਆ ਤੇ ਉਸ ਸਾਉ ਦੇ ਨਾਲ ਇਹ ਤੁਸੀਂ ਦੇਖ ਲਓ ਵੀ 1 ਕਿਲੋ 596 ਗ੍ਰਾਮ ਸਮੇਤ ਸਾਡੇ ਕੋਲ ਜਿਹੜਾ ਇਹ ਦੇ ਮਾਤਰ ਤੇ ਤਕਰੀਬਨ ਸਭ 8 ਕਿਲੋ ਦੀ ਹੈਗੀ ਜੀ ਆਹ ਹਰੋਤ ਤੋਂ ਇਲਾਵਾ ਹੋਰ ਵੀ ਕੁਛ ਨਾ ਕੋਈ ਬਰਾਬਰ ਹੋਇਆ ਬੱਸ ਇੱਕ ਮੋਟਰਸਾਈਕਲ ਹੋਇਆ ਪਲਟੀਆਂ ਜਿਹਦੇ ਉੱਤੇ ਸੀ ਇਹ ਜਿਹੜੇ ਹੋਰ ਨਹੀਂ ਅਜੇ ਕੁਝ ਵੀ ਬਣਾਉਂਦੇ ਪਰਚਾ ਦੇ ਦਿੱਤਾ ਜੀ ਪਰਚਾ ਦੇ ਕੇ ਰਜਿਸਟਰਡ ਕਰ ਲਿਆ ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਤਿੰਨ ਦਿਨ ਦੇ ਰਿਮਾਂਡ ਦੇ ਹੁਣ ਅਗਲੀ ਪੁਛਗਿਸ਼ ਲਈ ਸੀਆਈਏ ਉੱਥੇ ਭੇਜਾਂਗੇ